ਮਿੱਤਰੋ, ਪਿੰਡ ਬੁੱਟਰ ਖੁਰਦ ਦੇ ਵਿੱਚ ਪਹੁੰਚੇ ਆ ਜੀ। ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਬਾਈ ਭਿੰਦੇ ਕੋਲੇ ਟਰੈਕਟਰ ਦੇਖ ਸਕਦੇ, ਤਿੰਨ ਨਗੀਨੇ ਖੜੇ ਆ ਜੀ ਤੁਹਾਡੇ ਸਾਹਮਣੇ, 44 ਖੜੇ, 855 ਤੇ 963 ਐਫਈ। ਇਹ ਸਾਰੀ ਜਾਣਕਾਰੀ ਬਾਈ ਭਿੰਦੇ ਤੋਂ ਲਵਾਂ। ਕੀ ਹਾਲ ਆ ਬਾਈ ਜੀ?
ਠੀਕ ਆ ਜੰਟੇ, ਹੋਰ ਤੂੰ?
ਹੋਰ ਠੀਕ ਠਾਕ ਹੋ?
ਹਾਂ, ਵਧੀਆ।
ਠੀਕ ਆ ਜੀ। ਬਾਈ ਜੀ, ਇਹਦੇ ਬਾਰੇ ਵੇਰਵਾ ਪਾਇਓ 44 XT ਬਾਰੇ।
ਇਹ 2022 ਮਾਡਲ ਆ ਜੰਟੇ।
ਅੱਛਾ, ਇਹ 2022 ਮਾਡਲ ਆ।
ਹਾਂ।
ਠੀਕ ਆ ਵੀਰੇ। ਜੇ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਆਪਾਂ?
ਇੰਜਣ ਗੇਅਰ ਸਹੀ ਆ ਇਹਦਾ।
ਠੀਕ ਆ, ਰਿਵਰਸ PTO ਹਨਾ?
ਹਾਂ।
ਠੀਕ ਆ ਵੀਰੇ, ਕਿੰਨਾ ਚੱਲਿਆ ਵੀਰੇ ਇਹ?
ਇਹ 1400 ਘੰਟਾ।
1400 ਘੰਟਾ ਚੱਲਿਆ ਹਨਾ।
ਹਾਂ।
ਟਾਇਰਾਂ ਦੀ ਜੇ ਗੱਲ ਕਰੀਏ ਬਾਈ ਭਿੰਦੇ ਦੇ ਆਪਾਂ?
ਟਾਇਰ ਹੈਗੇ ਇਹਦੇ ਬਾਈ 90 ਪੈਸੇ ਨਾਲ ਦੇ ਚਾਰੇ।
90 ਪੈਸੇ ਹਨਾ।
ਹਾਂ,
BKT ਦੇ ਟਾਇਰ ਆ, ਨਾਲ ਦੀ ਇਹ?
ਨਾਲ ਦੇ ਆ।
ਨਾਲ ਦੇ ਟਾਇਰ ਆ ਮਿੱਤਰੋ, ਦੇ ਸਕਦੇ। ਰਿੰਮਾਂ ਰੁੰਮਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ। ਮਗਰਾਡਾਂ ਮਰੂਡਾਂ ਤੇ ਵੀਰੇ ਕੋਈ ਟੱਚਿੰਗ ਤਾਂ ਨਹੀਂ?
ਕਿਤੇ ਟਾਚਿੰਗ ਨਹੀਂ, ਸਾਰਾ ਓਰੀਜਨਲ।
ਸ਼ੋ ਛੱਪੇ ਦਾ?
ਸਾਰਾ ਓਰੀਜਨਲ।
ਸਾਰਾ ਰੀਜਨਲ।
ਹਾਂ।
ਠੀਕ ਆ ਜੀ, ਦੇਖ ਸਕਦੇ ਮਿੱਤਰੋ, ਫਾਈਬਰ ਹੁੱਡ ਲੱਗੀ ਆ ਜੀ। ਬਾਕੀ 1400 ਘੰਟਾ ਚੱਲਿਆ ਹਨਾ ਵੀਰੇ?
ਹਾਂ, 1400 ਘੰਟਾ ਚੱਲਿਆ।
1400 ਘੰਟਾ। ਬੈਕ ਸਾਈਡ ਵੀ ਦਿਖਾ ਦੇ ਕੁਲਦੀਪ, ਚੰਗੀ ਤਰ੍ਹਾਂ ਦਿਖਾ ਦੇ, ਕੈਮਰਾ ਮਾਰ ਦੇ ਟਿਕਾ ਕੇ। ਤੇ ਟਰੈਕਟਰ ਮਿੱਤਰੋ ਰੂਹ ਖੁਸ਼ ਕੀਤੀ ਪਈ ਆ, ਸਾਂਭ ਕੇ ਰੱਖਿਆ ਹੋਇਆ ਬਾਈ ਟਰੈਕਟਰ ਹੈ।
ਹਾਂ, ਮੋਗਾ ਨੰਬਰ ਆ, ਫਸਟ ਪਾਰਟੀ।
ਫਸਟ ਪਾਰਟੀ ਆ, ਮੋਗਾ ਨੰਬਰ ਆ, 1400 ਘੰਟਾ ਚੱਲਿਆ ਵਾ ਤੇ ਸ਼ੌਂਕ ਨਾਲ ਰੱਖਿਆ ਬਾਈ ਦਾ ਟਰੈਕਟਰ।
1400 ਘੰਟਾ ਚੱਲਿਆ।
ਦੇਖ ਸਕਦਾ, ਘੋੜਾ ਬੰਪਰ ਲੱਗਿਆ ਹਨਾ ਬਾਈ, ਤੇ ਸ਼ੋ ਛੱਪੇ ਦਾ ਵੀ ਓਰੀਜਨਲ ਹੀ ਆ ਸਾਰਾ।
ਸਾਰਾ ਹੀ ਓਰੀਜਨਲ ਆ, A to Z।
ਠੀਕ ਆ ਵੀਰੇ, ਕੀ ਡਿਮਾਂਡ ਕਰਦੇ ਆ ਬਾਈ ਜੀ ਇਹਦੀ ਆਪਾਂ?
ਡਿਮਾਂਡ ਇਹਦੀ ਕਰਦੇ ਆ ਜਾਂਟੇ 5,85,000।
585।
ਹਾਂ।
ਠੀਕ ਆ ਜੀ, ਕਿੱਥੋਂ ਤੱਕ ਛੱਡ ਦੋਗੇ ਵੀਰੇ?
ਆਪਾਂ ਛੱਡ ਦਿਆਂਗੇ 5,65,000 ਦਾ।
565 ਦਾ। ਠੀਕ ਹੈ ਜੀ। ਲਓ ਵੀ ਮਿੱਤਰੋ, 565 ਦਾ ਟਰੈਕਟਰ ਆ ਤੁਸੀਂ ਲੈ ਆ ਸਕਦੇ ਹੋ, 20,000 ਰੁਪਏ ਡਿਸਕਾਊਂਟ ਆ ਇਹਦੇ ਵਿੱਚੋਂ। ਤੇ ਜਿਹੜਾ ਵੀਡੀਓ ਦੇਖ ਕੇ ਜਾਊ ਬਾਈ, ਖੁਸ਼ ਕਰਕੇ ਤੋਰੋਗੇ?
ਹਾਂ, ਖੁਸ਼ ਕਰਕੇ।
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਨਗੀਨਾ ਪਿਆ ਦੇਖ ਸਕਦੇ ਹੋ, ਛੱਡਣ ਵਾਲਾ ਟਰੈਕਟਰ ਨਹੀਂ ਇਹ। ਬਾਈ ਭਿੰਦੇ ਨੂੰ ਜਦੋਂ ਮਰਜ਼ੀ ਕਾਲ ਕਰ ਲਿਓ ਤੇ ਆਪਾਂ ਲਾਸਟ ਦੇ ਨੰਬਰ ਵੀ ਬੋਲਾਂਗੇ। ਅੱਗੇ ਵੀਰੇ 855 ਖੜਾ ਸਵਰਾਜ।
ਇਹ 2018 ਮਾਡਲ ਆ ਜਾਂਟੇ।
ਇਹ 2017, ਠੀਕ ਆ ਜੀ। ਤੇ ਪਾਵਰ ਸਟੀਅਰਿੰਗ ਆ ਹਨਾ ਵੀਰੇ?
ਹਾਂ, ਫੁੱਲ ਟੌਪ ਆ ਇਹ ਵੀ।
ਫੁੱਲ ਟੌਪ ਆ। ਤੇ ਇੰਜਨ ਗੇਅਰ ਕਿਵੇਂ ਇਹਦਾ ਵੀਰੇ?
ਜਮਾ ਸਹੀ ਆ, ਕਿਤੋਂ ਖੁੱਲਿਆ ਨਹੀਂ ਅਜੇ।
ਕਿਤੋਂ ਵੀ ਨਹੀਂ ਖੁੱਲਿਆ ਹਨਾ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ ਆਪਾਂ?
ਟਾਇਰ ਇਹਦੇ ਦੁਬਾਰਾ ਦੇ ਹੈ ਬਾਈ, ਦੁਬਾਰਾ ਪਾਏ ਆ, BKT ਦੇ ਹੈ।
ਚੌਕੜਾ ਹੀ?
ਚੌਕੜਾ ਹੀ ਹੈ, 95 ਪੈਸੇ ਆ।
ਲਓ ਮਿੱਤਰੋ, 95 ਪੈਸੇ ਟਾਇਰ ਆ, ਚੌਕੜਾ ਹੀ ਟਾਇਰਾਂ ਦਾ ਨਵਾਂ ਵਾ। ਹਿੱਸੇ ਹੁੱਸੇ ਦਾ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣਾ ਟਰੈਕਟਰ ਪਿਆ, ਖੋਲ ਕੇ ਦਿਖਾਈਏ ਹਨਾ। ਲਓ ਮਿੱਤਰੋ, ਮਾਰੋ ਨਿਗਾਹ। ਆ ਸਟਿੱਕਰ ਸੁੱਕਰ ਨਾਲ ਦੀ ਹੈ ਵੀਰੇ ਸਾਰਾ ਕੁਝ?
ਸਾਰਾ ਹੀ ਕੁਛ ਨਾਲ ਦਾ ਹੀ ਆ ਜਾਂਟੇ।
ਆ ਲਾਈਟਿੰਗ ਲੂਟਿੰਗ ਲਾਈ ਐ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਬਾਈ ਦਾ, ਦੇਖ ਸਕਦੇ ਹੋ ਤੁਸੀਂ, ਪੂਰੀ ਗੱਲਬਾਤ ਆ ਹਨਾ। ਠੀਕ ਆ ਜੀ। ਤੇ ਪੈਰ ਪੂਰ ਦਾਨਾਂ ਦਾ ਦਿਖਾ ਦੇ ਕੁਲਦੀਪ ਮਾੜਾ ਜਿਹਾ। ਆ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦੀ ਆ ਵੀ ਓਰੀਜਨਲ ਹੀ ਪੇਂਟ ਸਾਰਾ ਵੀਰੇ?
ਸਾਰਾ ਓਰੀਜਨਲ ਆ ਯਾਰ, ਰੰਗ ਕਿਤੇ ਵੀ ਨਹੀਂ ਲੱਗਿਆ ਦੁਬਾਰਾ ਜਾਂਟੇ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਕਿੰਨਾ ਚੱਲਿਆ ਸੀ ਵੀਰੇ?
1900 ਘੰਟਾ ਚੱਲਿਆ।
1900 ਘੰਟਾ ਚੱਲਿਆ।
ਹਾਂ, ਫਸਟ ਪਾਰਟੀ।
ਠੀਕ ਆ। ਪਾਰਟੀ ਕਿਹੜੀ ਹੈ? ਇਹ ਵੀ ਫਸਟ ਪਾਰਟੀ।
ਹਾਂ।
ਇਹਦੀ ਕੀ ਡਿਮਾਂਡ ਕਰਦੇ ਬਾਈ ਜੀ ਆਪਾਂ?
ਇਹਦਾ ਵੀ 585 ਆ।
585।
ਹਾਂ।
ਠੀਕ ਆ, ਇਹ ਚੋਂ ਕਿੰਨਾ ਡਿਸਕਾਊਂਟ ਆ?
ਇਹ ਵੀ 565 ਦਾ ਦੇ ਦਿਆਂਗੇ।
ਇਹ ਵੀ 565 ਦਾ।
ਹਾਂ।
ਲਓ ਮਿੱਤਰੋ, 20,000 ਰੁਪਏ ਇਹਦੇ ਵਿੱਚੋਂ ਉਡਾ ਦਿਓ, 20,000 ਰੁਪਏ ਡਿਸਕਾਊਂਟ ਇਹਦੇ ਵਿੱਚ, 565 ਦਾ ਦੇ ਦਾਂਗੇ।
ਹਾਂ।
585 ਡਿਮਾਂਡ ਆ। ਤੇ ਦੇਖ ਸਕਦੇ ਟਰੈਕਟਰ ਸਾਰਾ ਹੀ A to Z original ਆ, ਕੱਲਾ ਟਾਇਰਾਂ ਦਾ ਚੌਕੜਾ ਨਵਾਂ ਹਨਾ?
ਹਾਂ, ਬਾਕੀ ਸਾਰਾ ਓਰੀਜਨਲ ਆ।
ਬਾਕੀ ਸਾਰਾ ਓਰੀਜਨਲ ਟਰੈਕਟਰ ਆ। ਠੀਕ ਆ ਜੀ, ਤੇ ਅੱਗੇ ਚੱਲ ਗਏ ਆਪਾਂ ਵੀਰੇ। ਅੱਗੇ ਆਹ ਖੜਾ 963 FE।
ਇਹ ਹੈਗਾ ਏਜੰਟ 2018 ਮਾਡਲ।
ਅੱਛਾ, ਇਹ 2018 ਹੈ ਨਾ। ਠੀਕ ਆ ਵੀਰੇ, ਇਹਦੇ ਜੇ ਟਾਇਰਾਂ ਦੀ ਬਾਈ ਜੀ ਆਪਾਂ ਗੱਲ ਕਰੀਏ?
ਟਾਇਰ ਇਹਦੇ ਹੈਗੇ ਆ 75%।
75% ਟਾਇਰ ਆ, MRF ਦੇ ਟਾਇਰ ਹਨਾ?
ਨਾਲ ਦੇ ਟਾਇਰ।
16 ਦੇ ਟਾਇਰ ਆ, ਨਾਲ ਦੇ ਟਾਇਰ।
ਨਾਲ ਦੇ।
ਠੀਕ ਆ ਜੀ, ਬਾਕੀ ਰਿਮਾਂ ਰੁਮਾਂ ਦਾ ਦੇਖ ਸਕਦੇ ਮਿੱਤਰੋ, ਬਹੁਤ ਸੋਹਣਾ ਟਰੈਕਟਰ ਪਿਆ ਇਹ ਵੀ। ਤੇ ਸ਼ੋ ਛੱਪੇ ਦਾ ਕਿਵੇਂ ਵੀਰੇ?
ਸਾਰਾ ਓਰੀਜਨਲ ਆ, ਹਜੇ ਸੈਲਫ ਵੀ ਨਹੀਂ ਖੁੱਲੀ ਯਾਰ, ਕੁਛ ਨਹੀਂ ਖੁੱਲਿਆ।
ਅੱਛਾ, ਸੈਲਫ ਵੀ ਨਹੀਂ ਖੁੱਲੀ, ਸਾਰੇ ਓਰੀਜਨਲ ਆ।
ਸਾਰਾ ਸਾਰਾ ਹੀ ਓਰੀਜਨਲ।
ਠੀਕ ਹੈ ਜੀ, ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ। ਆਈਡੀਆ ਵੀਰੇ ਇਹ ਕਿੰਨਾ ਕੁ ਚੱਲਿਆ ਹੋਊਗਾ?
ਇਹ ਚੱਲਿਆ ਵਾ 1800 ਘੰਟੇ ਚੱਲਿਆ ਵਾ ਏਜੰਟ।
ਅੱਛਾ, ਇਹ 1800 ਘੰਟੇ ਚੱਲਿਆ।
ਹਾਂ।
ਠੀਕ ਆ, ਠੀਕ ਆ। ਲਓ ਮਿੱਤਰੋ, ਆ ਵੀ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਆ, ਬਹੁਤ ਸੋਹਣਾ ਜਹਾਜ਼ ਵਰਗਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਪੈਰ ਪੂਰਦਾਨਾਂ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਗੱਲਬਾਤ ਆ ਹਨਾ ਬਾਈ ਟਰੈਕਟਰ 'ਚ?
ਪੂਰਾ ਸਾਂਭਿਆ ਵਾ।
ਹਾਂ, ਸਾਂਭਿਆ ਹੋਇਆ ਟਰੈਕਟਰ ਆ, ਸ਼ੋ ਛੱਪੇ ਦਾ, ਵਾਡੀ ਲੈਣ ਦਾ ਸਾਰਾ ਦੇਖ ਸਕਦੇ ਹੋ ਤੁਸੀਂ, A to Z he original ਆ। ਬੈਕ ਸਾਈਡ ਵੀ ਦਿਖਾ ਦੇ ਮਿੱਤਰਾ, ਆ ਬੈਕ ਸਾਈਡ ਵੀ ਦਿਖਾ ਦੇ। ਸਾਰਾ ਟਿਊਬ ਡੱਬਾ ਤੇ ਪੇਂਟ ਉਹ ਵੀ ਓਰੀਜਨਲ ਹੀ ਆ ਸਾਰਾ। ਰਿਮਾਂ ਰੁਮਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ। ਆ ਸਟਿੱਕਰ ਸਟੁੱਕਰ ਨਾਲ ਦੀ ਹੈ ਨਾ ਬਾਈ ਜੀ?
ਨਾਲ ਦੇ ਏਜੰਟ ਨਾਲ।
ਨਾਲ ਦੇ ਸਟਿੱਕਰ ਸਟੁੱਕਰ। ਕਿੰਨਾ ਮਾਡਲ ਦੱਸਿਆ ਸੀ ਵੀਰੇ?
18 ਮਾਡਲ।
18 ਮਾਡਲ। ਇਹਦੀ ਕੀ ਡਿਮਾਂਡ ਕਰਦੇ ਬਾਈ ਬੰਦੇ?
ਇਹਦੀ ਡਿਮਾਂਡ ਵੀ 585 ਹੈ।
585।
ਹਾਂ।
ਠੀਕ ਆ, ਇਹ ਚੋਂ ਕਿੰਨੀ ਡਿਸਕਾਊਂਟ ਦੇ ਦਾਂਗੇ ਆਪਾਂ?
ਇਹ ਦੇ ਦਾਂਗੇ ਆਪਾਂ 5,70,000 ਦਾ।
ਇਹ 70 ਦਾ ਦੇ ਦਾਂਗੇ।
ਹਾਂ।
ਲਓ ਮਿੱਤਰੋ, 15,000 ਰੁਪਏ ਡਿਸਕਾਊਂਟ ਆ ਟਰੈਕਟਰ ਵਿੱਚੋਂ ਆ। 585 ਇਹਦੀ ਡਿਮਾਂਡ ਆ, 570 ਦਾ ਦੇ ਦਾਂਗੇ ਲਾਸਟ।
570 ਦਾ ਦੇ ਦਾਂਗੇ। ਹਾਂ।
ਠੀਕ ਆ ਜੀ, ਇਹ ਪਿੰਡ ਬੁੱਟਰ ਖੁਰਦ ਦੇ ਵਿੱਚ ਖੜਿਆ ਜੀ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਬਾਕੀ ਨੰਬਰ ਬੋਲ ਦੋ ਵੀਰੇ ਆਪਣਾ।
98559 92518।
98559 92518, ਇਹ ਬਾਈ ਭਿੰਦੇ ਦਾ ਨੰਬਰ ਆ। ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਆ ਸਕਦੇ, ਬਾਈ ਕੋਲੇ ਟਰੈਕਟਰ ਲਿਜਾ ਸਕਦੇ, ਵਾਹ ਕੇ ਚੈੱਕ ਕਰਕੇ ਤਸੱਲੀ ਨਾਲ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ।